ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸੁਖਪਰਮ Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਚੱਲੇ ਆ ਜੀ ਭਾਬੀ ਜੀ ਦੇ ਭਰਾ ਦਾ ਜਨਮ ਦਿਨ ਆ ਤੇ ਅੱਜ ਆਪਾਂ ਉਹ ਮਨਾਉਣ ਚੱਲੇ ਆ। ਸਵੇਰ ਦਾ ਮੀਂਹ ਪਈ ਜਾਂਦਾ ਸੀਗਾ ਤੇ ਹੁਣ ਪਰ ਮੀਂਹ ਹਟ ਗਿਆ ਕਾਫੀ, ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਹਰ ਮੀਂਹ ਹਟ ਚੁੱਕਾ ਤੇ ਹੁਣ ਸਾਰੇ ਜਣੇ ਤਿਆਰ ਹੀ ਆ ਤੇ ਹੁਣ ਸਾਡੇ ਜਾਣ ਦੀ ਤਿਆਰੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਠੀਕ ਹੈ, ਚਲੋ ਸ਼ੁਰੂਆਤ ਕਰਦੇ ਹਾਂ ਫਿਰ ਵੀਡੀਓ ਦੀ। ਲਓ ਵੀ ਮਿੱਤਰੋ, ਹੁਣ ਆਪਾਂ ਘਰੋਂ ਚਾਲੇ ਪਾ ਲਏ ਆ। ਹੁਣ ਆਪਾਂ ਚੱਲੇ ਆ ਵਾਂਢੇ, ਦੋ ਤਿੰਨ ਵਾਂਢੇ ਘੁੰਮਾਂਗੇ ਤੇ ਨਾਲੇ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਤੁਹਾਨੂੰ ਬਾਹਰਲਾ ਵਿਊ ਦਿਖਾਵਾਂਗੇ ਕਿ ਅੱਜ ਮੌਸਮ ਕਿੱਦਾਂ ਦਾ ਰਿਹਾ, ਕਿਉਂਕਿ ਅੱਜ ਸਵੇਰ ਦਾ ਹੀ ਮੀਂਹ ਪਈ ਜਾਣ ਡਿਆ ਤੇ ਬਹੁਤ ਕਾਫੀ ਖਰਾਬ ਆ ਮੌਸਮ। ਤੇ ਚਲੋ, ਇਹ ਸਾਡੇ ਭਾਬੀ ਜੀ ਆ ਤੇ ਉਹ ਨਾਲ ਸਾਡੀ ਮੰਮੀ ਆ। ਤੇ ਮੰਮੀ ਹੈਲੋ ਹੈਲੋ ਬੋਲੋ।
ਹੈਲੋ, ਅਸੀਂ ਚੱਲੇ ਆਂ ਅੱਜ। ਉਧਰੋਂ ਨਿਸ਼ਾ ਦੇ ਬ੍ਰਦਰ ਦਾ ਬਰਥਡੇ ਆ, ਉਧਰੋਂ ਆਪਣੀ ਇੱਧਰ ਬੇਟੀ ਦਾ ਬਰਥਡੇ ਆ। ਬੇਟੀ ਦੇ ਬਰਥਡੇ ਤੋਂ ਅਸੀਂ 2 ਦਿਨ ਲੇਟ ਹੋ ਗਏ ਆ, ਪਰ ਚਲੋ ਮੀਂਹ ਮੂੰਹ ਪੈਂਦਾ ਸੀ ਇਸ ਕਰਕੇ
ਤਾਂ ਕਰਕੇ ਜਾ ਨਹੀਂ ਹੋਇਆ, ਕੰਮ ਕਾਰ ਵੀ ਤੁਹਾਨੂੰ ਪਤਾ ਕਾਫੀ ਸੀ।
ਸਰਪ੍ਰਾਈਜ਼ ਆ ਉਹਦੇ ਲਈ।
ਅੱਜ ਉਹਨਾਂ ਦੇ ਲਈ ਛੋਟਾ ਛੋਟੇ ਇੱਕ ਕੁਛ ਗਿਫਟ ਲੈ ਕੇ ਚੱਲੇ ਆ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਗਿਫਟ ਫਿਰ ਉੱਥੇ ਕੀ ਆ। ਠੀਕ ਹੈ, ਤੇ ਆਹ ਜੋ ਡਰਾਈਵਰ ਸਾਹਿਬ ਆ, ਇਹ ਸਾਡੇ ਵੱਡੇ ਭਰਾ ਵਾ।
ਹਾਂ, ਠੀਕ ਹੈ। ਦਿਖਾ ਦੇ। ਪਿੱਛੇ ਕਹਿੰਦਾ ਹੁੰਦਾ ਵੀਡੀਓ ਐਡੀਟਿੰਗ ਸਿੱਖਦਾ ਸੀ ਨਾ, ਉਹਦੇ ਜ਼ਿਆਦਾ ਕਰ ਦਿੰਦੇ ਵੀਡੀਓ ਕਾਲ।
ਹਾਂ, ਇਹ ਖੋਲੋ ਤਾਂ।
ਪੈਂਟ।
ਲਓ ਵੀ ਮਿੱਤਰੋ, ਹੁਣ ਆਪਾਂ ਕਰ ਰਹੇ ਹਾਂ ਸ਼ਾਪਿੰਗ ਤੇ ਦੱਸਦੇ ਆ ਫਿਰ ਗੱਡੀ 'ਚ ਬਹਿ ਕੇ ਤੁਹਾਨੂੰ ਕੀ ਕੀ ਸਮਾਨ ਆਪਾਂ ਖਰੀਦਿਆ, ਕਿੱਦਾਂ ਕਿੱਦਾਂ ਖਰੀਦਿਆ, ਕਿੰਨਾ ਕਿੰਨਾ ਟਾਈਮ ਲੱਗਾ। ਤੇ ਤੁਹਾਨੂੰ ਤਾਂ ਬੁੜੀਆਂ ਦਾ ਪਤਾ ਹੀ ਆ, ਇਹ ਟਾਈਮ ਬਹੁਤ ਲਾਉਂਦੀਆਂ ਹੁੰਦੀਆਂ ਜਦੋਂ ਵੀ ਸ਼ਾਪਿੰਗ ਕਰਨ ਕਿਤੇ ਜਾਣ, ਪਰ ਫਿਰ ਵੀ ਸਾਨੂੰ 15-20 ਮਿੰਟ ਲੱਗ ਹੀ ਗਏ। ਤੇ ਕੱਪੜੇ ਵਾਲੀ ਦੁਕਾਨ ਤੇ ਮੁੰਡਾ ਤਾਂ ਲਿਆਉਂਦਾ ਸੀਗਾ ਕੱਪੜੇ ਵਾਹਵਾ ਰੁੱਗ ਭਰ ਭਰ ਕੇ ਲਿਆ ਰਿਹਾ ਸੀਗਾ, ਪਰ ਉਹ ਅੱਕ ਗਿਆ ਸੀ ਤੇ ਫੇਰ ਹਾਰ ਕੇ ਫੇਰ ਚਲੋ ਪਸੰਦ ਕਰ ਲਿਆ। ਪਰ ਕੱਪੜੇ ਵਧੀਆ ਸੀ, ਪੈਂਟ ਤੇ ਟੀ-ਸ਼ਰਟ।
ਵੱਡੇ ਤੇ ਰੱਖ
ਕੁਛ ਬੇਕਰੀ ਦੀ ਸਮਾਨ, ਬੇਕਰੀ ਦੀ ਦੁਕਾਨ ਤੇ ਆਪਾਂ ਗਏ ਤੇ ਉੱਥੋਂ ਕੁਛ ਸਮਾਨ ਬਾਏ ਕੀਤਾ।
ਕੋਈ ਨਹੀਂ, ਕਿੰਨੇ ਵਾਰੀ
ਤੇ ਹੁਣ ਚਲੋ ਫਿਰ ਚੱਲਦੇ ਆ, ਫਿਰ ਆਪਾਂ ਕਰਦੇ ਆ ਫਿਰ ਗੱਲਬਾਤ। ਲਓ ਵੀ ਮਿੱਤਰੋ, ਆਪਾਂ ਭੈਣ ਦੇ ਪਿੰਡ ਘਰ ਪਹੁੰਚ ਚੱਲੇ ਆ, ਪਰ ਸਾਡਾ ਗਾਣਾ ਨਹੀਂ ਅਜੇ ਗੁਰਨਾਮ ਭੁੱਲਰ ਦਾ ਮਿਲਿਆ, ਨਾ ਸਾਨੂੰ ਲੱਭਾ। ਅੱਧਾ ਪੌਣਾ ਘੰਟਾ ਹੁਣ ਸਿਰ ਖਪਾਈ ਕੀਤੀ ਹੈ, ਪਰ ਗਾਣਾ ਨਹੀਂ ਸਾਨੂੰ ਮਿਲਿਆ। ਤੇ ਚਲੋ ਕੋਈ ਨਹੀਂ, ਆਪਾਂ ਗਾਣਾ ਤੁਹਾਨੂੰ ਸੁਣਾਵਾਂਗੇ ਜ਼ਰੂਰ ਤੇ ਤੁਹਾਡਾ ਇੰਜੋਇਮੈਂਟ ਜ਼ਰੂਰ ਕਰਾਂਗੇ। ਤੇ ਤਦ ਤੱਕ ਆਪਾਂ ਹੁਣ ਮਿਲਦੇ ਆ ਫਿਰ, ਗਿਫਟ ਗੁਫਟ ਖੋਲ ਲਈਏ ਫਿਰ, ਠੀਕ ਹੈ? ਤੇ ਭੈਣ ਦੇ ਘਰ ਚੱਲਦੇ ਆ। ਓਕੇ ਹੈ।
ਗਾਂ ਲੈ ਜਮਾ।
ਲਓ ਵੀ ਮਿੱਤਰੋ, ਹੁਣ ਆਪਾਂ ਭੈਣ ਦੇ ਘਰੇ ਪਹੁੰਚ ਚੁੱਕੇ ਆ ਤੇ ਆਪਾਂ ਤੁਹਾਨੂੰ ਮਿਲਾਉਂਦੇ ਆ। ਇਹ ਸਾਡੀ ਛੋਟੀ ਭੈਣ ਆ। ਕਮਲੂ, ਹੈਲੋ ਕਰੋ। ਤੇ ਆ ਉਹਨਾਂ ਦਾ ਕਾਕਾ, ਇਹਦਾ ਬਰਥਡੇ ਹਜੇ, ਇਹਦੇ ਬਰਥਡੇ ਦੀ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਇਹਦਾ ਹਜੇ ਬਰਥਡੇ 2 ਕੁ ਮਹੀਨੇ ਰੁਕ ਗਿਆ ਦਾ ਪਿਆ ਨਵਾਂ। ਬਸ ਪਲਾਸਟਰ ਹੋ ਗਿਆ ਤੇ ਬਸ ਪਲਾਸਟਰ ਹੋ ਚੁੱਕਾ ਵਾ। ਬਾਕੀ ਸਾਰਾ ਹਜੇ ਤਿਆਰ ਹੁੰਦਾ ਪਿਆ ਵਾ, ਪਲਾਸਟਰ ਹੋ ਗਿਆ ਵਾ। ਤੇ ਆ ਸਾਡੇ ਹੈਰੀ ਪੋਟਰ ਵਾਲੇ ਝੰਡਾ ਸਾਹਿਬ ਲਈ ਆਉਂਦੇ ਆ।
ਇੱਕ ਮਿੰਟ, ਤਾਰ ਢਿੱਲੀ ਆ ਉਹ ਜਿਹੜੇ।
ਲਓ ਜੀ ਦੋਸਤੋ, ਮਿੱਤਰੋ, ਪਿਆਰੋ, ਅੱਜ ਛੋਟਾ ਜਿਹਾ ਸੈਲੀਬ੍ਰੇਟ ਕਰਾਂਗੇ, ਛੋਟੀ ਭੈਣ ਦਾ ਛੋਟਾ ਜਿਹਾ ਬਰਥਡੇ ਮਨਾਵਾਂਗੇ। ਚਲੋ ਹੈ ਤਾਂ ਉਹਦਾ 2-3 ਦਿਨ ਪਹਿਲਾਂ ਹੀ ਸੀਗਾ, ਪਰ ਅੱਜ ਅਸੀਂ ਫਰੀ ਸੀ ਕਿ ਚਲੋ ਅੱਜ ਮਨਾ ਲੈਂਦੇ ਹਾਂ ਤੇ ਨਾਲੇ ਜਾ ਆਉਂਦੇ ਹਾਂ। ਲੈ।
ਇੱਕ ਮਿੰਟ ਇੱਥੇ ਰੋਕ, ਰੁਕ ਜਾ, ਤੇ ਬਣਦਾ ਹੀ ਨਹੀਂ। ਭੈਣ ਜੀ, ਇੱਥੇ ਆ ਜਾਓ ਤੁਸੀਂ। ਕੋਈ ਨਹੀਂ।
ਤੇ ਇਹ ਹੈਗੇ ਆ ਆਪਣੀ ਛੋਟੀ ਭੈਣ ਦੇ ਮੰਮੀ ਜੀ, ਠੀਕ ਹੈ ਜੀ। ਆਹ ਹੈਗਾ ਸ਼ੈਤਾਨ ਆਪਣਾ, ਇਹ ਸ਼ੈਤਾਨ ਦੀ ਟੂਟੀ। ਯੂਵੀ ਨੇ ਗੱਡੀ ਲੈ ਕੇ ਆਂਦੀ ਆ। ਕੋਈ ਨਹੀਂ, ਆਪਾਂ ਵੀ ਤੇਰੇ ਲਈ ਜਹਾਜ਼ ਲੈ ਲੈਣਾ, ਠੀਕ ਆ ਆਪਾਂ।
ਫੋਨ ਤੇ ਮਾੜਾ ਜਿਹਾ ਕਹੂਗਾ ਚੱਲ ਠੀਕ ਆ।
ਹਾਂ, ਕੋਈ ਨਹੀਂ, ਆਪਾਂ ਤੈਨੂੰ ਜਹਾਜ਼ ਲੈ ਕੇ ਦਿੰਨੇ ਆ, ਠੀਕ ਹੈ। ਹਾਂ।
ਇਹਨੂੰ ਨਹੀਂ ਦੇਣਾ ਗੱਲ।
Thank you ਮਾਮੂ ਜੀ।
Thank you. Welcome.
ਹੱਥ ਜੋੜ ਕੇ ਕਿ ਮਾਮੂ ਜੀ thank you. ਦੋ ਹੱਥ ਜੋੜ ਕੇ।
ਦਿੱਤਾ ਕਿ ਲੈ ਕੇ ਦਾਦੀ ਮੰਮਾ।
Welcome.
ਕਿੱਦਾਂ ਦਾ ਲੱਗਦਾ ਤੂੰ ਬੜਾ ਮਹਿਸੂਸ ਜਿਹਾ।
ਕੋਈ ਨਹੀਂ, ਤੂੰ ਚਲਾ ਲਈ। ਅੱਛਾ, ਹਾਂ। ਹਾਂ, ਕੋਈ ਨਹੀਂ, ਚਲਾ ਲਈ।
ਆਪੇ ਖੋਲ, ਖੋਲ, ਆਪੇ ਖੋਲ, ਆਪੇ ਖੋਲ, ਬੰਦ ਕਰਕੇ ਵੀਡੀਓ ਦੁਬਾਰਾ ਬਣਾ।
ਤੇ ਰਾਤ ਨੂੰ ਭੁੱਲ ਗਏ ਜੇ, ਫਿਰ ਕਹਿ ਲੂਗਾ ਮੈਨੂੰ ਕਾਬੂ।
ਲਓ ਜੀ, ਸ਼ਰਨ ਦਾ ਗਿਫਟ ਕੀ ਲਿਆਂਦਾ ਤੇ ਇਹਨੂੰ ਵੀ ਦਿਖਾਓ ਖੋਲ ਕੇ ਪੂਰਾ ਆ।
ਇਹ ਕਿਹੜਾ ਗੱਲ ਕਰਦਾ ਆ ਅੰਕਲ?
ਕਿਸੇ ਨਾਲ ਨਹੀਂ ਕਰਦਾ।
<laughs>
ਪੈਕਿੰਗ ਪੂਰੀ, ਸੀਲਾਂ ਲਾਈਆਂ ਹੋਈਆਂ।
ਟੇਪ ਆ, ਹਾਂ, ਖਿੱਚ ਦੋ।
ਕੀ ਆ? ਚੱਲ ਆਇਆ ਇੱਥੇ।
ਲਓ ਜੀ, ਓਏ ਹੈਲੀਕਾਪਟਰ ਲਿਆਂਦਾ ਫੌਜੀਆਂ ਵਾਲਾ। ਓਏ, ਉਹ ਫਰਸ਼ ਤੇ ਘੁੰਮਣਾ ਏ।
ਫਰਸ਼ ਤੇ ਘੁੰਮੂਗਾ ਕੰਮ।
ਹਾਂ ਓਏ। ਲਓ ਜੀ।
ਠੀਕ ਆ।
ਬਗਲੇ ਨੂੰ ਖੋਲਦਾ ਹੀ ਉਹ।
ਮੂੰਹ ਚੋਂ ਹੱਥ ਕੱਢ ਕੇ ਤਾੜੀ ਲਾਓ।
ਠੀਕ ਹੈ ਸ਼ਰਨ।
ਇੱਥੇ ਚੱਲ ਜਾ ਕਰ ਸਕੂਲੇ ਨੂੰ।
ਹਾਂ।
ਇੱਥੇ ਸਕੂਲੇ ਚੱਲ ਗਿਆ।
ਹਾਂ, ਸਕੂਲੇ ਲੈ ਜਾ ਕਰ ਇਹਨੂੰ।
ਲੈ।
ਲਓ ਜੀ ਦੋਸਤੋ, ਮਿੱਤਰੋ, ਪਿਆਰੋ, ਅੱਜ ਛੋਟਾ ਜਿਹਾ ਸੈਲੀਬ੍ਰੇਟ ਕਰਾਂਗੇ, ਛੋਟੀ ਭੈਣ ਦਾ ਛੋਟਾ ਜਿਹਾ ਬਰਥਡੇ ਮਨਾਵਾਂਗੇ। ਚਲੋ ਹੈ ਤਾਂ ਉਹਦਾ 2-3 ਦਿਨ ਪਹਿਲਾਂ ਹੀ ਸੀਗਾ, ਪਰ ਅੱਜ ਅਸੀਂ ਫਰੀ ਸੀ ਕਿ ਚਲੋ ਅੱਜ ਮਨਾ ਲੈਂਦੇ ਹਾਂ ਤੇ ਨਾਲੇ ਜਾ ਆਉਂਦੇ ਹਾਂ। ਲੈ।
ਇੱਕ ਮਿੰਟ ਇੱਥੇ ਰੋਕ ਰੁਕ ਜਾ ਤੇ ਬੰਦਾ ਹੀ ਨਹੀਂ। ਭੈਣ ਜੀ, ਇੱਥੇ ਆ ਜਾਓ ਤੁਸੀਂ। ਕੋਈ ਨਹੀਂ, ਬਹਿ ਜਾ, ਫਿਰ ਤਿਆਰ ਹੋ ਜਾ, ਚੱਲੀਏ ਨਾ ਮੇਰਾ ਬੱਚਾ।
ਤੈਨੂੰ ਛੱਡ ਜਾਂਗੇ ਫੇਰ ਅਸੀਂ।
ਸ਼ਰਨ, ਚੱਲ ਜਾ ਫਿਰ ਨਾ।
ਹਾਂ।
ਲੈ ਆਵਾਂਗੇ ਕੋਈ।
ਆ ਜਾ।
ਹਾਂ।
ਹੈ, ਲੈ ਆਉਂਗੀ ਮੈਂ, ਪਾਪਾ ਲੈ ਆਉਂਗੇ। ਉਹਨਾਂ ਨੇ ਇੱਥੇ ਹੀ ਜਾਣਾ
ਜਦੋਂ ਵਾਪਸ ਕੰਮ ਤੇ ਆਉਣਾ ਨਾ, ਉਦੋਂ ਇਹਨੂੰ ਲੈ
ਹਾਂਜੀ।
ਹਾਂ।
ਠੀਕ ਆ। ਪੱਖਾ ਤੁਹਾਡਾ ਇੱਥੇ ਵੀ ਚਾਹੀਦਾ।
ਦੋ ਹੀ ਲੱਗਣੇ ਆ।
ਦੋ ਦੀ ਜਗ੍ਹਾ ਰੱਖੀ।
ਨਹੀਂ, ਉਹ ਤਾਂ ਮੈਨੂੰ ਪਤਾ। ਅੱਛਾ, ਉੱਥੇ, ਹਾਂ।
ਆ ਝੂਮਰ ਲਈ ਆ।
ਝੂਮਰ ਲਈ ਤੇ ਪੱਖਾ ਕਿੱਥੇ ਆ ਪੱਖੇ ਦੀ?
ਆਹ ਦੇ ਚਾਰ ਆ, ਤਿੰਨ ਆ। ਆ ਪੱਖਾ ਉਧਰ ਜਾਣਾ ਆ ਤੇ ਇੱਕ ਪੱਖਾ ਇੱਥੇ ਲੱਗਣਾ।
ਆਹੋ, ਇਹ ਉੱਧਰ ਠੀਕ ਆ।
ਹਾਂਜੀ।
ਅੱਛਾ, ਤਿੰਨ ਪੱਖੇ ਆ ਉੱਥੇ।
ਹਾਂਜੀ।
ਚੱਲ ਬੰਦ ਕਰ ਦੇ ਫੇਰ ਪੁੱਤ, ਬੰਦ ਕਰ ਦੇ ਪੁੱਤ। ਫੇਰ ਜਦੋਂ ਪਾਪਾ ਆਊਗੇ ਫੇਰ ਚਲਾ ਲਈ।
ਨਹੀਂ, ਛੇ ਸੱਤ ਕਮਾਲ ਦੇ ਫਿਰ।
ਛੇ ਸੱਤ ਕਿੱਥੋਂ ਪਈ ਇੱਥੇ? ਚੱਲ ਇਹਨੂੰ ਹੁਣ ਤੋੜ।
ਤੂੰ ਕਹਿੰਦਾ ਸੂਟ ਲਿਆਤਾ, ਇੱਧਰ ਵੀ ਦੱਸ ਦੇ।
ਸੂਟ ਤੇ ਲਿਆਤਾ ਹੁਣ।
ਠੀਕ
ਗੈਸ।
ਇਹ ਤੋਂ ਨਹੀਂ ਖਿੱਚਿਆ ਜਾਣਾ।
ਇੱਕ ਹੱਥ ਨਾਲ ਮੇਰੇ ਤੋਂ ਤਾਂ ਖਿੱਚ ਨਹੀਂ ਹੋਣਾ।
ਨਿਸ਼ਾ ਦੇ
ਲਿਆ ਉਰੇ ਉਰੇ ਪਰ ਮੈਂ
ਨਿਸ਼ਾ ਦੇ ਬੰਦ।
ਜੋ ਬਾਅਦ ਚ ਕਰ।
ਹੁਣ ਤੋੜ।
ਕਹਿੰਦੇ ਜਿੱਦਾਂ ਲਾ ਦੇਣਾ ਚਾਹੀਦਾ ਵਾ ਜਿਹੜਾ ਬੰਨਿਆ ਹੋਇਆ 21 ਦਿਨਾਂ ਬਾਅਦ।
ਮੰਮੀ ਦੇ।
ਅਸੀਂ ਤਾਂ ਜਦੋਂ ਕਦੇ ਐ ਨਾ ਫਿੱਕਾ ਪੈ ਜੇ।
ਨਹੀਂ ਨਹੀਂ, ਕਲਰ ਉਤਰ ਜਵੇ ਨਾ, ਉਦੋਂ ਲਾ ਦੇਣਾ ਚਾਹੀਦਾ।
ਸਾਡੇ ਤਾਂ ਜਦੋਂ ਗਲ ਜਾਂਦਾ ਹੈ ਚੰਗੀ ਤਰ੍ਹਾਂ, ਉਦੋਂ ਲੱਗਦਾ।
ਜਾਂ ਜਦੋਂ ਅਗਲਾ ਬੰਨੀ ਦਾ ਨਹੀਂ ਕੋਈ ਕਿਤੇ ਪ੍ਰੋਗਰਾਮ ਤੇ ਗਿਆ ਹੀ, ਅਗਲਾ ਬੰਦ ਵੀ ਪੇਪਰਾਂ ਨਾਲ ਲਾ ਦਈਦਾ।
ਭਾਬੀ।
ਲਓ ਵੀ ਮਿੱਤਰੋ, ਹੁਣ ਆਪਾਂ ਇੱਕ ਵਾਂਡਾ ਤੇ ਘੁੰਮ ਆਏ ਆ ਤੇ 2-3 ਘੰਟੇ ਵੀ ਆਪਾਂ ਬਿਤਾਏ ਆ ਉੱਥੇ, ਤੇ ਹੁਣ ਅਸੀਂ ਜਾ ਰਹੇ ਆ ਆਪਣੇ ਵੱਡੇ ਭਰਾ ਦੇ ਸਹੁਰਿਆਂ ਦੇ ਪਿੰਡ। ਤੇ 2-3 ਘੰਟੇ ਦੇ ਬਾਅਦ ਆਖਰਕਾਰ ਸਾਨੂੰ ਗੁਰਨਾਮ ਭੁੱਲਰ ਦਾ ਗਾਣਾ ਮਿਲ ਗਿਆ ਤੇ ਹੁਣ ਉਹੀ ਆਪਾਂ ਪਲੇ ਕਰਨ ਲੱਗੇ ਆ ਤੇ ਅਸੀਂ ਵੀ ਇੰਜੋਏ ਕਰਦੇ ਆ, ਤੁਸੀਂ ਵੀ ਇੰਜੋਏ ਕਰੋ।